ਕਿਸਾਨ ਦੋਸਤੋ, ਅੱਜ ਦਾ ਦਿਨ 2 ਮਾਰਚ 2024 ਦਾ ਜਿਹੜਾ ਦਿਨ ਸੀਗਾ, ਇਸ ਸਮੇਂ ਪਹਿਲਾਂ ਤੋਂ ਹੀ ਜਿਹੜਾ ਸਤਾਏ ਹੋਏ ਕਿਸਾਨਾਂ ਦੇ ਉੱਪਰ mausam ਨੇ ਜਿਹੜਾ ਆਪਣਾ ਕਹਿਰ ਢਾਇਆ। ਕਈ ਥਾਵਾਂ ਦੇ ਉੱਤੇ ਮੋਟੀ ਗੜੇਮਾਰੀ ਹੋਈ ਹੈ, ਫਸਲਾਂ ਖਰਾਬ ਹੋਈਆਂ, ਚਾਹੇ ਪੰਜਾਬ ਹੈ, ਚਾਹੇ ਹਰਿਆਣਾ ਹੈ, ਚਾਹੇ ਉਹ ਰਾਜਸਥਾਨ ਹੈ, ਚਾਹੇ ਉਹ ਯੂਪੀ ਹੈ, ਬਹੁਤ ਸਾਰਾ ਨੁਕਸਾਨ ਕਈ ਜਗ੍ਹਾ ਤੇ ਹੋਇਆ। ਮੈਂ ਇੱਥੇ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੇ ਉਦਾਸ ਵੀਰ ਫੋਨ ਆ ਰਹੇ ਕਿਸਾਨ ਵੀਰਾਂ, ਦੇਖੋ ਬਈ, ਪਹਿਲੀ ਗੱਲ ਇਹ ਤੁਹਾਡਾ ਦਰਦ ਤੁਸੀਂ ਸਮਝ ਸਕਦੇ ਹੋ, ਮੇਰੇ ਵਰਗਾ ਕੋਈ ਬਾਹਰ ਬੈਠਾ ਨਹੀਂ ਸਮਝ ਸਕਦਾ। ਪਰੰਤੂ ਜੋ ਚੀਜ਼ਾਂ ਸਾਡੇ ਹੱਥ ਨਹੀਂ ਹੁੰਦੀਆਂ, ਜਿਹੜੀਆਂ ਚੀਜ਼ਾਂ 'ਤੇ ਸਾਡਾ ਕੋਈ ਕੰਟਰੋਲ ਨਹੀਂ ਹੁੰਦਾ, ਉਹਨਾਂ ਦੇ ਬਾਰੇ ਸੋਚਣ ਦਾ ਕੋਈ ਫਾਇਦਾ ਨਹੀਂ ਹੈਗਾ। ਜੋ ਚੀਜ਼ਾਂ ਪਰਮਾਤਮਾ ਦੇ ਹੱਥ ਨੇ, ਉਹ ਪਰਮਾਤਮਾ ਦੇ ਹੀ ਰੰਗ ਨੇ। ਪਰਮਾਤਮਾ ਜੇ ਇੱਕ ਰਸਤਾ ਬੰਦ ਕਰਦਾ ਹੈ ਤਾਂ ਦੂਸਰਾ ਰਸਤਾ ਜ਼ਰੂਰ ਖੋਲ੍ਹ। ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਉਹ ਧਰਤੀ ਹੈ ਜਿਸ ਦੇ ਉੱਪਰ ਬਾਬੇ ਨਾਨਕ ਨੇ ਹਲ ਚਲਾਇਆ। ਇਸ ਧਰਤੀ ਦੀ ਬਰਕਤ ਕਦੇ ਵੀ ਖਤਮ ਨਹੀਂ ਹੋ ਸਕਦੀ। ਤੇ ਇਸ ਧਰਤੀ ਦੇ ਉੱਪਰ ਜੇਕਰ ਤੁਹਾਡੇ ਨਾਲ ਕੋਈ ਦਿੱਕਤ ਆਈ ਹੈ, ਤੁਹਾਡੇ ਨਾਲ ਸਾਰੇ ਤੁਹਾਡੇ ਭਰਾ ਤੁਹਾਡੇ ਨਾਲ ਖੜ੍ਹੇ ਹੈ, ਤੁਹਾਡਾ ਸਾਥ ਦੇਣਗੇ, ਤੁਹਾਨੂੰ ਮੁਸੀਬਤ ਤੋਂ ਬਾਹਰ ਕੱਢਣਗੇ। ਇਹਦੇ ਕਰਕੇ ਘਬਰਾਉਣਾ ਨਹੀਂ ਹੈਗਾ, ਪਰਮਾਤਮਾ ਦੇ ਭਾਣੇ ਵਿੱਚ ਰਹਿਣਾ ਤੇ ਉਹਦੀ ਰਜ਼ਾ ਵਿੱਚ ਰਹਿੰਦੇ ਹੋਏ ਇਹ ਜੋ ਵੀ ਕੁਛ ਹੋਇਆ, ਇਹ ਪਰਮਾਤਮਾ ਦਾ ਕੀਤਾ ਹੋਇਆ, ਕੁਦਰਤ ਦਾ ਕੀਤਾ ਹੋਇਆ, ਤਾਂ ਇਹਦੇ ਵਿੱਚੋਂ ਆਪਾਂ ਬਾਹਰ ਹੋਣਾ ਆਪਣੇ ਸਾਥੀਆਂ ਦੀ ਸਹਾਇਤਾ ਦੇ ਨਾਲ। ਚਿੰਤਾ ਕਰਕੇ ਆਪਾਂ ਕੁਛ ਨਹੀਂ ਕਰ ਸਕਦੇ। ਇਸ ਲਈ ਦੋਸਤੋ, ਹੌਸਲੇ ਵਿੱਚ ਰਵੋ। ਪਰਮਾਤਮਾ ਨੇ ਜੇ ਇੱਕ ਰਸਤਾ ਕਿਤੇ ਬੰਦ ਕਰੇਗਾ ਤਾਂ ਦੂਸਰਾ ਰਸਤਾ ਖੁੱਲ੍ਹੇਗਾ। ਜਿਹੜੇ ਕਿਸਾਨ ਵੀਰਾਂ ਦੀ ਫਸਲ ਸੋਹਣੀ ਹੈ, ਜਿੱਥੇ ਨੁਕਸਾਨ ਨਹੀਂ ਹੋਇਆ, ਉਹਨਾਂ ਨੂੰ ਬੇਨਤੀ ਹੈ ਕਿ ਤਿਆਰੀ ਖਿੱਚ ਲਓ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਆਪਣਾ ਦਸਵੰਧ ਕੱਢ ਕੇ ਮਦਦ ਕਰੋ। ਕਿਸੇ ਨੇ ਹੋਰ ਨੇ ਮਦਦ ਨਹੀਂ ਕਰਨੀ, ਸਾਨੂੰ ਆਪਣੀ ਮਦਦ, ਆਪਣੇ ਭਰਾਵਾਂ ਦੀ ਮਦਦ ਆਪ ਕਰਨੀ ਪਵੇਗੀ। ਕਿਸੇ ਨੂੰ ਸਾਡੇ ਅੱਗੇ ਹੱਥ ਨਾ ਅੱਡਣੇ ਪੈਣ। ਜੇ ਪਰਮਾਤਮਾ ਨੇ ਤੁਹਾਡੇ 'ਤੇ ਕਿਰਪਾ ਕੀਤੀ ਹੈ, ਤੁਹਾਡੇ ਏਰੀਏ 'ਚ ਨੁਕਸਾਨ ਨਹੀਂ ਹੋਇਆ, ਤਾਂ ਮਦਦ ਵਾਸਤੇ ਅੱਗੇ ਆਓ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।